ਠੀਕ ਆ ਜੀ, ਸਾਡੇ ਬੱਚਿਆਂ ਨੂੰ ਮਾਰ ਰਹੇ ਆ ਇਹ, ਸਾਨੂੰ ਮਾਰ ਰਹੇ ਆ। ਦਿੱਲੀ ਇਹਨਾਂ ਦੇ ਬਾਪ ਦੀ ਨਹੀਂ, ਦਿੱਲੀ ਸਾਡੀ ਆ। ਸਾਡੇ ਸੀਸ ਕਟਵਾਏ ਆ ਆਪਣੇ ਸ਼ਹੀਦਾਂ ਨੇ ਉੱਥੇ, ਸਾਡੇ ਗੁਰੂਆਂ ਨੇ ਸੀਸ ਕਟਵਾਏ ਆ। ਚਾਂਦਨੀ ਚੌਂਕ ਕੋਈ ਐਵੇਂ ਨਹੀਂ ਉਹ ਸੀਸਗੰਜ ਗੁਰਦੁਆਰਾ ਬਣ ਗਿਆ।
ਪਰ ਇੱਕ ਯੂਨੀਅਨ ਦੇ ਆਗੂ ਗੱਲ ਕਹਿੰਦੇ ਨੇ ਵੀ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਜਾ ਰਿਹਾ ਤੇ ਤੁਸੀਂ ਉਹਨਾਂ ਨੂੰ ਪੰਜਾਬ ਦੇ ਪਿੰਡਾਂ ਵਿੱਚ ਨਹੀਂ ਆਉਣ ਦੇਵੋਗੇ।
ਨਹੀਂ ਜੀ, ਬਿਲਕੁਲ ਨਹੀਂ ਆਉਣ ਦੇਵਾਂਗੇ। ਦਿੱਲੀ ਇੱਥੇ ਹੀ ਆਊਗੀ। ਗੱਲ ਇਹ ਵੀ ਦਿੱਲੀ ਜਦੋਂ ਸਾਨੂੰ ਉਹ ਨਹੀਂ ਜਾਣ ਦਿੰਦੇ ਤੇ ਸਾਡੇ ਪੰਜਾਬ ਦੇ ਵਿੱਚ ਤਾਂ ਪੈਰ ਵੀ ਨਾ ਰੱਖਣ। ਇਹ ਕੌਣ ਦੀ ਗੱਲ ਕਿ ਪੈਰ ਵੀ ਨਾ ਰੱਖਣ, ਝਾਕਣ ਵੀ ਨਾ ਇੱਧਰ ਨੂੰ। ਨਹੀਂ, ਅੱਜ ਉਹਨਾਂ ਦੇ ਅਸੀਂ ਜਿਹੜੇ ਸਵਾਲ ਉਹਨਾਂ ਦੇ ਅੱਗੇ ਪੁੱਛਣੇ ਆ ਨਾ, ਜੇ ਤਾਂ ਉਹਨਾਂ ਕੋਲੇ ਸਾਡੇ ਸਵਾਲਾਂ ਦਾ ਜਵਾਬ ਹੈਗਾ ਤਾਂ ਉਹ ਇੱਥੇ ਆਉਣ, ਤੇ ਨਹੀਂ ਉਹਨਾਂ ਨੂੰ ਆਉਣ ਦੀ ਲੋੜ ਕੋਈ ਨਹੀਂ। ਦਿੱਲੀ ਅਸੀਂ ਉਹਨਾਂ ਨੂੰ ਕੁਰਸੀਆਂ ਦੇ ਕੇ, ਸਾਡੀ ਮਿਹਰਬਾਨੀ ਹੈ ਇਹ, ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਦਿੱਲੀ ਦਿਖਾਈ ਆ, ਔਰ ਇਹਨਾਂ ਦਾ ਪਿਓ ਦੇ ਨਹੀਂ ਕਿ ਦਿੱਲੀ।
ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਖੜਦੇ ਨੇ, ਖੜ ਵੀ ਸਕਦੇ ਨੇ, ਹਰ ਇੱਕ ਨੂੰ ਚੋਣ ਲੜਨ ਦਾ ਹੱਕ ਹੈ, ਵੋਟ ਮੰਗਣ ਦਾ ਵੀ ਹੱਕ ਆ। ਦੂਜੀਆਂ ਪਾਰਟੀਆਂ ਦੇ ਉਮੀਦਵਾਰ ਵੀ ਪਿੰਡਾਂ 'ਚ ਆਉਣਗੇ, ਭਾਜਪਾ ਦਾ ਉਮੀਦਵਾਰ ਵੀ ਪਿੰਡਾਂ 'ਚ ਆਊਗਾ, ਕਿਹੋ ਜਿਹਾ ਵਿਰੋਧ ਕਰੋਗੇ?
ਜੀ, ਖਾਸ ਕਰਕੇ ਭਾਜਪਾ ਦਾ ਹੀ ਜ਼ਿਆਦਾ ਕਰਨਾ ਸੀ। ਅਸੀਂ ਸੈਂਟਰ ਨੂੰ ਨਹੀਂ ਦਵਲਣਾ, ਸੈਂਟਰ ਨਾ ਸਾਡੇ ਵੜੇ ਆ ਕੇ, ਮੋਦੀ ਮੂਦੀ ਵਰਗੇ ਜੋ ਜਾਖੜ ਵਰਗੇ ਖੜੇ ਆ, ਇਹ ਬਿਲਕੁਲ ਇੱਥੇ ਆਉਣ ਦੀ ਕੋਸ਼ਿਸ਼ ਨਾ ਕਰਨ। ਭਗਵੰਤ ਮਾਨ ਵੀ ਉਹਨਾਂ ਦੀ ਪਿੱਠ ਤੇ ਖੜਾ, ਅਸੀਂ ਜਾਣਦੇ ਆ, ਸਾਨੂੰ ਵੀ ਨਾ ਭਗਵੰਤ ਮਾਨ ਨੂੰ ਵੜਨ ਦੇ।
ਮੇਰਾ ਸਵਾਲ ਅਗਲਾ ਇਹੀ ਸੀ ਵੀ ਪੰਜਾਬ ਗੌਰਮੈਂਟ ਨੇ ਵੀ, ਆਮ ਆਦਮੀ ਪਾਰਟੀ ਨੇ 2022 ਦੀਆਂ ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ, ਨਸ਼ਾ ਖਤਮ ਕਰਾਂਗੇ, ਬੱਕਰੀਆਂ ਦਾ ਮੁਆਵਜ਼ਾ, ਮੁਰਗੀਆਂ ਦਾ ਮੁਆਵਜ਼ਾ, ਫਸਲਾਂ ਦਾ ਖਰਾਬਾ ਦਾ ਮੁਆਵਜ਼ਾ, ਉਹ ਸਾਰੀਆਂ ਮੰਗਾਂ ਜੇ ਪੰਜਾਬ ਸਰਕਾਰ ਵੱਲ ਵੀ ਪੈਂਡਿੰਗ ਨੇ, ਫਿਰ ਭਾਜਪਾ ਦਾ ਵਿਰੋਧ ਕਿਉਂ? ਪੰਜਾਬ ਸਟੇਟ ਗੌਰਮੈਂਟ ਦੇ ਵੱਲ ਵੀ ਕਿਸਾਨਾਂ ਦੀਆਂ ਮੰਗਾਂ ਬਹੁਤ ਨੇ, ਆਮ ਆਦਮੀ ਪਾਰਟੀ ਦੇ ਪ੍ਰਤੀ ਐਡਾ ਜ਼ਬਰਦਸਤ ਵਿਰੋਧ ਹੈ ਕਿਸਾਨਾਂ ਦਾ ਨਹੀਂ ਵੇਖਿਆ ਜਾਂਦਾ, ਇਹਦਾ ਕਾਰਨ ਕੀ ਹੈ?
ਜੀ, ਉਹ ਤਾਂ ਹੁਣ ਜਦੋਂ ਆਪਣੇ ਕਿਸਾਨ ਵੀਰ ਆ, ਜਦੋਂ ਉਹ ਤਾਂ ਉਹਨਾਂ ਨੂੰ ਸੋਚਣੀ ਚਾਹੀਦੀ ਕਿਵੇਂ ਜਦੋਂ ਸਾਨੂੰ ਸੂਬੇ ਤੋਂ ਕਾਲ ਆਉਂਦੀ ਆ, ਗਾਹਾਂ ਜ਼ਿਲ੍ਹੇ ਕੋਲੇ ਆਉਂਦੀ, ਜ਼ਿਲ੍ਹੇ ਦੀ ਕਾਲ ਆਉਂਦੀ ਬਲਾਕਾਂ ਕੋਲੇ, ਜਦੋਂ ਸਾਡੇ ਬਲਾਕ ਆਗੂਆਂ ਕੋਲੇ ਕਾਲ ਆਊਗੀ, ਅਸੀਂ ਤਾਂ ਫਿਰ ਦੱਬ ਕੇ ਝੰਡੇ ਚੱਕਾਂਗੇ, ਚਾਹੇ ਕੋਈ ਆਮ ਵਾਲਾ ਹੋਵੇ, ਚਾਹੇ ਕੋਈ ਕਾਂਗਰਸ ਹੋਵੇ, ਚਾਹੇ ਅਕਾਲੀ ਹੋਣ। ਪਰ ਸਾਡੇ ਆਗੂਆਂ ਦਾ ਤਾਂ ਇਹੋ ਹੀ ਕਹਿਣਾ ਵੀ ਭਾਜਪਾ ਤੋਂ ਮੰਗਾਂ ਲੈਣੀਆਂ ਆਪਾਂ, ਉਹਨਾਂ ਦਾ ਵਿਰੋਧ ਜ਼ਿਆਦਾ ਕਰਨਾ। ਜੇ ਇਹ ਕਹਿੰਦਾ ਭਗਵੰਤ ਮਾਨ ਆ, ਪੰਜਾਬ ਸਰਕਾਰ ਆ, ਇਹਨੇ ਵਾਅਦੇ ਕਰੇ, ਸਾਨੂੰ ਵੀ ਪਤਾ ਵੀ ਇਹਨੇ ਵਾਅਦੇ ਕਰੇ ਆ, ਸਾਰੇ ਵਾਅਦੇ ਕਰੇ, ਨਾ ਤਾਂ ਇਹਨੇ ਮੁਆਵਜ਼ਾ ਦੇਣਾ, ਨਾ ਇਹਦੇ ਪੱਲੇ ਕੱਖ ਹੈਗਾ, ਨਾ ਇਹ ਦੇਊਗਾ। ਦਾਰੂ ਪੀਣਾ ਬੰਦਾ ਇਹ ਤਾਂ ਸਿਰਫ ਇਹ ਸੋਚ ਲਿਆ ਵੀ ਵਿਆਹ ਕਰਾਉਣਾ, ਬੱਚੇ ਛੱਡਣੇ, ਤਲਾਕ ਦੇਣਾ, ਦੂਜਾ ਕਰਾ ਕੇ ਫਿਰ ਉਹਨੂੰ ਤਲਾਕ ਦੇਣਾ। ਇਹ ਖੱਟੜ ਦਾ ਜਮਾਈ ਆ, ਇਹ ਖੱਟੜ ਦੀ ਪਿੱਠ ਤੇ ਖੜਾ, ਸਾਨੂੰ ਵੀ ਪਤਾ ਵੀ ਸਾਨੂੰ ਇਹ ਕੁਛ ਦੇਣ ਵਾਲਾ ਬੰਦਾ ਨਹੀਂਗਾ, ਕਿਉਂ ਇਹ ਤਾਂ ਦਾਰੂ ਪੀਣ ਵਾਲਾ ਬੰਦਾ ਰਹਿ ਗਿਆ। ਇਹ ਤਾਂ ਬਸ ਇੱਕ ਇੰਨਾ ਵੀ ਇਹ ਤਾਂ ਉਹਨਾਂ ਦੀ ਪਿੱਠ ਤੇ ਖੜ ਕੇ ਜਾਣੀ ਹੂੰਝਾਂ ਮਾਰ ਰਿਹਾ, ਉਹਨਾਂ ਤੋਂ ਪੈਸੇ ਲੈ ਰਿਹਾ, ਕਰਜ਼ਾ ਲੈ ਰਿਹਾ, ਤੇ ਸਾਡਾ ਪੰਜਾਬ ਉਹਨਾਂ ਨੂੰ ਦੇ ਰਿਹਾ।
ਪੰਜਾਬ ਖੇਤੀ ਪ੍ਰਧਾਨ ਸੂਬਾ, ਖੇਤੀ ਦੇ ਆਧਾਰ 'ਤੇ ਆਪਣਾ ਸਾਰਾ ਕੰਮਕਾਰ ਪੰਜਾਬ ਦਾ ਹੈਗਾ। ਖੇਤੀ ਦੇ ਨਾਲ ਜਿਹੜੀਆਂ ਨੀਤੀਆਂ ਉਹ ਕੇਂਦਰ ਸਰਕਾਰ ਬਣਾਉਂਦੀ ਆ, ਪੰਜਾਬ ਦੇ ਵਿੱਚ ਉਹਦਾ ਘੱਟ ਰੋਲ ਆ। ਪਰੰਤੂ ਪੰਜਾਬ ਦੀ ਇੱਕ ਮੰਤਰੀ ਨੇ ਕਿਹਾ ਸੀ 5 ਮਿੰਟ ਦੇ ਵਿੱਚ MSP ਦੇਵਾਂਗੇ। MSP ਤੇ ਮੇਰਾ ਖਿਆਲ ਤੁਹਾਡੀ ਮੁੱਖ ਮੰਗ ਆ ਕਿਸਾਨਾਂ ਦੀ ਕਿ ਸਾਨੂੰ MSP ਦਿੱਤੀ ਜਾਵੇ। ਪੰਜਾਬ ਸਰਕਾਰ ਜਦੋਂ MSP ਦੀ ਗੱਲ ਕਰਦੀ ਆ, ਪੂਰੀ ਨਹੀਂ ਕਰਦੀ, ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਕਿਵੇਂ ਦੇਖਣਾ ਜੀ, ਸਾਡੇ ਨਾਲ ਤਾਂ ਉਹਨੇ ਕੋਈ ਵੀ ਵਾਅਦਾ ਪੂਰਾ ਨਹੀਂ ਕਰਿਆ। ਸਾਡੀਆਂ ਮਾਵਾਂ ਭੈਣਾਂ ਨੂੰ ਵੀ ਵੋਟਾਂ ਲੈ ਕੇ ਮੰਗ ਕੇ, ਵੋਟਾਂ ਮੰਗਣ ਆਇਆ ਸੀ ਨਾ, ਸਾਡੀਆਂ ਮੁੱਲ ਲੈਤੀਆਂ ਨੇ ਔਰਤਾਂ ਉਹਨੇ। ਕਹਿੰਦਾ ਹਜ਼ਾਰ ਹਜ਼ਾਰ ਰੁਪਇਆ ਦੇਊਂਗਾ।
8 ਦਿਨਾਂ ਦੇ ਵਿੱਚ ਚਿੱਟਾ ਬੰਦ ਕਰ ਦੂੰ, ਜਿਹੜਾ ਕਿਸਾਨਾਂ ਨੂੰ ਵੀ ਫਸਲਾਂ ਨੇ ਗੀਆਂ ਸਾਰੀਆਂ ਫਸਲਾਂ 2 ਮਿੰਟਾਂ ਦੇ ਵਿੱਚ ਖਤਮ ਕਰ ਦਿਆ ਕਰੂੰ, ਮੰਡੀ ਦੇ ਵਿੱਚੋਂ ਚੁਕਾ ਦਿਆ ਕਰੂੰ। ਪਰ ਉਹਨੇ ਸਾਡੇ ਬਾਰੇ ਕੁਛ ਨਹੀਂ ਸੋਚਿਆ, ਉਹ ਉਹਨਾਂ ਦੀ ਬਣਿਆ ਪਿਆ ਭਾਜਪਾ ਦਾ ਬੰਦਾ। ਉਹ ਸਾਡੇ ਬੰਦੇ ਜਿਹੜੇ ਬਾਰਡਰ ਤੇ ਮਰੇ ਨੇ, ਸਾਡੇ ਬੰਦੇ ਬਾਰਡਰ ਤੇ ਮਰ ਨਹੀਂ ਸਕਦੇ ਤੇ ਜੇ ਇਹਦੀ ਫੋਰਸ ਕੰਮ ਕਰਦੀ, ਸਾਡੇ ਖਿਲਾਫ ਉਹ ਖੜਿਆ, ਉਹਨਾਂ ਦੀ ਮਿਹਾਤ 'ਚ ਹੈਗਾ। ਭਗਵੰਤ ਮਾਨ ਵੀ ਸਾਡਾ ਨਹੀਂ ਹੈਗਾ, ਉਹ ਵੀ ਭਾਜਪਾ ਦਾ ਜੀ।
ਇੱਕ ਤਾਂ ਵਿਰੋਧ ਇਹ ਆ ਜਿਹੜਾ ਤੁਸੀਂ ਸੜਕਾਂ ਤੇ ਭਾਜਪਾ ਆਗੂਆਂ ਨੂੰ ਘੇਰਨ ਦਾ ਜਾਂ ਵਿਰੋਧ ਕਰਨ ਦਾ ਸਾਰਾ ਪ੍ਰੋਗਰਾਮ ਬਣਾਇਆ। ਇੱਕ ਅੱਗੇ ਮੁਹਿੰਮ, ਚੋਣ ਮੁਹਿੰਮ ਚੱਲਣੀ ਆ, ਉਹਨਾਂ ਨੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਾ ਭਾਜਪਾ ਆਗੂਆਂ ਨੇ। ਮੁੱਖ ਜਿਹੜਾ ਭਾਰਤੀ ਕਿਸਾਨ ਯੂਨੀਅਨਾਂ ਦਾ ਭਾਜਪਾ ਦੇ ਨਾਲ ਜ਼ਿਆਦਾ ਰੋਸ ਹੈਗਾ ਹਨਾ, ਕਿਉਂਕਿ ਮੈਂ ਪਹਿਲਾਂ ਵੀ ਜਿਵੇਂ ਕਿਹਾ ਕਿ ਕੇਂਦਰ ਸਰਕਾਰ ਤੇ ਡਿਪੈਂਡ ਕਰਦਾ ਕਿ ਖੇਤੀ ਦੀਆਂ ਨੀਤੀਆਂ ਬਣਾਉਣੀਆਂ, ਫਸਲਾਂ ਦੇ ਮੁੱਲ ਦੇਣੇ, ਫਸਲਾਂ ਚੱਕਣੀਆਂ, ਸਾਰਾ ਵੱਡੇ ਪੱਧਰ ਤੇ ਕੇਂਦਰ ਤੱਕ ਸੀਮਿਤ ਹੈਗਾ। ਕੇਂਦਰ 'ਚ ਭਾਜਪਾ ਦੀ ਸਰਕਾਰ ਆ। ਕਿਹੋ ਜਿਹੇ ਵਿਰੋਧ ਦੀ ਰਣਨੀਤੀ ਉਲੀਕੋਗੇ ਜੇ ਭਾਜਪਾ ਦੇ ਕੈਂਡੀਡੇਟ ਨੇ ਪਿੰਡਾਂ 'ਚ ਆਉਂਦੇ ਨੇ?
ਪਿੰਡਾਂ 'ਚ ਆਉਂਦੇ ਨੇ, ਸਾਡਾ ਤਾਂ ਵਿਰੋਧ ਹੀ ਹੈ ਜੀ, ਸਾਡਾ ਕੋਈ ਕੰਮ ਹੀ ਨਹੀਂ ਕਰ ਰਹੀ ਸਰਕਾਰ। ਸਰਕਾਰ ਬਣੀ ਉਹਨਾਂ ਦੀ ਆ ਭਾਜਪਾ ਦੀ, ਸਾਡਾ ਨਾ ਸਾਨੂੰ ਐਮਸੀ ਦੇ ਰਿਹਾ। ਸਾਡੇ ਸੁੱਭ ਕਰਨ ਉੱਥੇ ਇਹਨਾਂ ਨੇ ਗੋਲੀ ਮਾਰ ਕੇ ਕਤਲ ਕੀਤਾਗਾ ਤੇ ਉਹਦਾ ਕੋਈ ਹੱਲ ਨਹੀਂ ਕਰਿਆ ਭਗਵੰਤ ਮਾਨ ਨੇ। ਮੁਆਵਜ਼ਾ ਦਿੱਤਾ ਉਹਨੂੰ, ਨੌਕਰੀ ਦਿੱਤੀ ਉਹਨਾਂ ਨੂੰ, ਹਜੇ ਤੱਕ ਉਹਨਾਂ ਨੂੰ ਕੁਝ ਨਹੀਂ ਮਿਲਿਆ।
ਸਵਾਲ ਸੀ ਕਿ ਤੁਸੀਂ ਜਿਹੜੇ ਜਾਗਰੂਕ ਔਰਤਾਂ ਬਹੁਤ ਘੱਟ ਗਿਣਤੀ ਦੇ ਵਿੱਚੋਂ ਜਿਹੜੇ ਘਰ ਚੋਂ ਬਾਹਰ ਨਿਕਲ ਕੇ ਆਪਣੇ ਕਿਸਾਨ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਦੇ ਹੋ, ਬਹੁਤ ਸਾਰੀਆਂ ਔਰਤਾਂ ਅਜੇ ਵੀ ਕਿਸਾਨੀ ਕਿੱਤੇ ਨਾਲ ਸੰਬੰਧਿਤ ਉਹ ਘਰਾਂ 'ਚ ਬੈਠੀਆਂ ਨੇ, ਉਹਨਾਂ ਤੱਕ ਕਿਵੇਂ ਪਹੁੰਚ ਕਰੋਗੇ, ਕਿਵੇਂ ਪ੍ਰੇਰਿਤ ਕਰੋਗੇ ਉਹਨਾਂ ਨੂੰ?
ਉਹਨਾਂ ਤੱਕ ਤਾਂ ਪਹੁੰਚ ਚੈਨਲ ਰਾਹੀਂ ਵਗ ਜੂਗੀ ਜੀ। ਸਾਡੀਆਂ ਮਾਵਾਂ ਭੈਣਾਂ ਆਪਸ ਵਿੱਚ ਫੋਨਾਂ ਤੇ ਗੱਲਾਂ ਕਰ ਲੈਂਦੀਆਂ ਨੇ ਜੀ, ਨਹੀਂ ਆ ਸਕਦੀਆਂ 10 ਮਿੰਟਾਂ ਦਾ, ਸਾਨੂੰ ਐ ਹੋ ਜਾਂਦਾ ਵੀ ਘੰਟਾ 2 ਘੰਟੇ ਦਾ ਕੰਮ ਆਗਾ, ਅਸੀਂ ਅੱਜ ਆਏ ਆਉਂਦੇ ਹਾਂ, ਕੋਈ ਗੱਲ ਨਹੀਂ।
ਤੁਸੀਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹੋ ਕਿਸਾਨੀ ਅੰਦੋਲਨ ਦੇ ਮਾਮਲੇ 'ਚ?
ਹਾਂਜੀ ਕਰਦੇ ਆ ਜੀ, ਹਾਂਜੀ ਕਰਦੇ ਆ ਜੀ।
ਪੂਰੀ ਤਰ੍ਹਾਂ ਕਰਦੇ ਹੋ? ਅੱਛਾ।
ਹਾਂ।
ਅੱਜ ਜਿਹੜਾ ਮਹਿਲ ਕਲਾਂ ਹਰਜੀਤ ਸਿੰਘ ਗਰੇਵਾਲ ਨੇ ਆਉਣਾ, ਭਾਜਪਾ ਨੇਤਾ ਹਰਜੀਤ ਸਿੰਘ ਗਰੇਵਾਲ ਨੂੰ ਮੇਰਾ ਖਿਆਲ ਤੁਸੀਂ ਸਾਰੇ ਜਾਣਦੇ ਹੋ, ਕਿਸਾਨਾਂ ਨਾਲ ਅਕਸਰ ਉਹ ਠਹਿਕਦਾ ਰਹਿੰਦਾ ਹਨਾ, ਕਿਉਂਕਿ ਉਹ ਹਾਂ ਧਨੌਲੇ ਦਾ, ਇੱਧਰ ਆ ਜਾਓ, ਇੱਥੇ ਆ ਜਾਓ।
ਜੀਰੀ ਦਾ ਲਾਈ ਨਹੀਂ ਉਹਨੇ, ਜੀਰੀ ਲਾ ਲੈਂਦਾ ਜੀ ਆ ਕੇ।
ਧਨੌਲੇ ਦਾ ਹੈ,
ਅਸੀਂ ਡੱਕਾ ਡੱਕਾ ਪੱਟਿਆ ਸੀ, ਜਿਹੜਾ ਠੇਕੇ ਤੇ ਵੀ ਲਾਇਆ ਸੀ ਵਾਹਣਾ, ਅਸੀਂ ਨਹੀਂ ਲਾਉਣ ਦੇਵਾਂਗੇ, ਵੜ ਕੇ ਦਿਖਾ ਦੇ ਆ ਕੇ ਧਨੌਲੇ 'ਚ
ਜੀ। ਸਰਜੀਤ
ਪਰ ਅੱਜ ਸਾਨੂੰ ਪਤਾ ਲੱਗਿਆ ਵੀ ਟਿਕਟ ਹੀ ਹਰਜੀਤ ਸਿੰਘ ਗਰੇਵਾਲ ਨੂੰ ਮਿਲ ਰਹੀ ਆ ਲੋਕ ਸਭਾ ਤੋਂ।
ਟਿਕਟ ਉਹ ਦੇ ਹੀ ਜਾਣ, ਗਰੇਵਾਲ ਨਹੀਂ ਵੜਦਾ, ਉਹਨੂੰ ਪਤਾ ਵੀ ਧਨੌਲੇ ਦੇ ਵਿੱਚ ਝੋਨਾ ਲਾਇਆ ਸੀ, ਉਹ ਪੱਟ ਕੇ ਆਏ ਸੀਗੇ ਤੇ ਹੁਣ ਵੀ ਪੱਟਾਂਗੇ, ਇਹਦੀ ਜੜ ਹੀ ਪੱਟ ਦਿਆਂਗੇ ਹੁਣ ਇੱਥੋਂ। ਭਾਜਪਾ ਦੀ ਤਾਂ ਪੰਜਾਬ ਦੇ ਅੰਦਰੋਂ ਜੜ ਪੱਟਾਂਗੇ।
ਧਨੌਲੇ 'ਚ ਹੀ ਪੱਟਤੀ ਜੀ, ਉਹ ਧਨੌਲੇ 'ਚ ਵੜ ਹੀ ਨਹੀਂ ਸਕਦਾ। ਸਾਡੇ ਕੋਲ ਵੋਟਾਂ ਮੰਗਣਾ ਜੋ ਉਹ ਸਾਡੇ ਸਾਹਮਣੇ ਤਾਂ ਆਵੇ ਹਰਜੀਤ ਗਰੇਵਾਲ।